ਉਹ ਅਸੀਂ ਕਲਗੀ ਧਰ ਦੇ ਪੁੱਤਰ ਹਾਂ ਉਹ ਅਸੀਂ ਕਲਗੀ ਧਰ ਦੇ ਪੁੱਤਰ ਹਾਂ ਸਾਡੀ ਸਾਇਬ ਕੌਰ ਹੈ ਮਾਂ ਵਰਗੀ ਦੁਨੀਆਂ ਵਿੱਚ ਕਿਧਰੇ ਲੱਭਣੀ ਨਾ ਸ੍ਰੀ ਅਨੰਦਪੁਰ ਸਾਹਿਬ ਥਾਂ ਵਰਗੀ ਜਿੱਥੇ ਪਿਆ ਸੀ ਘੇਰਾ ਕਦੇ ਅੰਤਾਂ ਦਾ ਉਹ ਜਿੱਥੇ ਪਿਆ ਸੀ ਘੇਰਾ ਕਦੇ ਅੰਤਾਂ ਦਾ ਗੱਲ ਕਰਾਂ ਮੈਂ ਲਸ਼ਕਰ ਚਾੜੇ ਦੀ ਸਾਡੇ ਨਿਤ ਖਿਆਲ ਚ ਰਹਿੰਦੀ ਹੈ ਇੱਕ ਰਾਤੋਂ ਮੱਛੀਵਾੜੇ ਦੀ ਸਾਡੇ ਨਿਤ ਜਿਹਨ ਵਿੱਚ ਰਹਿੰਦੀ ਹੈ ਇੱਕ ਰਾਤੋਂ ਮੱਛੀਵਾੜੇ ਦੀ ਤੁਸੀਂ ਕਰ ਲੈਂਦੇ ਸਮਝੌਤਾ ਜੇ ਉਹ ਤੁਸੀਂ ਕਰ ਲੈਂਦੇ ਸਮਝੌਤਾ ਜੇ ਉਦੋਂ ਸਮੇਂ ਦੀਆਂ ਸਰਕਾਰਾਂ ਨਾਲ ਸਭ ਕੁਝ ਹੀ ਤਾਂ ਬਚ ਜਾਣਾ ਸੀ ਖੁਸ਼ ਰਹਿਣਾ ਸੀ ਪਰਿਵਾਰਾਂ ਨਾਲ ਸਭ ਕੁਝ ਹੀ ਤਾਂ ਬਚ ਜਾਣਾ ਸੀ ਖੁਸ਼ ਰਹਿਣਾ ਸੀ ਪਰਿਵਾਰਾਂ ਨਾਲ ਪਰ ਸਾਡੇ ਸਿਰ ਦਸਤਾਰ ਦਸੇ ਸਾਡੇ ਦੇ ਸਿਰ ਦਸਤਾਰ ਦਸੇ ਰਾ ਚੁਣ ਲਈ ਤਸਾਂ ਉਜਾੜੇ ਦੀ ਸਾਡੇ ਨਿਤ ਖਿਆਲ ਚ ਰਹਿੰਦੀ ਹੈ ਇੱਕ ਰਾਤੋਂ ਮੱਛੀਵਾੜੇ ਦੀ ਸਾਡੇ ਨਿਤ ਜਿਹਨ ਵਿੱਚ ਰਹਿੰਦੀ ਹੈ ਇੱਕ ਰਾਤੋਂ ਮੱਛੀਵਾੜੇ ਦੀ ਉਹ ਇੱਕ ਅੰਧੀ ਰਾਤ ਹਨੇਰੀ ਸੀ ਉਹ ਇਕੱਠਰਿਆ ਮਹੀਨਾ ਪੋਹਾ ਦਾ ਸਰਸਾ ਦੇ ਕੰਡੇ ਕਹਿਰ ਹੋਇਆ ਜੋੜਾ ਬਣ ਗਿਆ ਦੋਹਾਂ ਦੋਹਾਂ ਦਾ ਉਹ ਇੱਕ ਮਾਂ ਗੁਜਰੀ ਨਾਲ ਤੋੜ ਦਿੱਤਾ ਉਹ ਇੱਕ ਮਾਂ ਗੁਜਰੀ ਨਾਲ ਤੋੜ ਦਿੱਤਾ ਇੱਕ ਜੰਝ ਸ਼ਹਾਦਤ ਲਾਹੇ ਦੀ ਸਾਡੇ ਨਿਤ ਖਿਆਲ ਚ ਰਹਿੰਦੀ ਹੈ ਇੱਕ ਰਾਤ ਉਹ ਮੱਛੀਵਾੜੇ ਦੀ ਸਾਡੇ ਨਿਤ ਖਿਆਲ ਚ ਰਹਿੰਦੀ ਹੈ ਇੱਕ ਰਾਤ ਉਹ ਮਾਚੀ ਵਾੜੇ ਦੀ ਨਿੱਕਿਆਂ ਦਾ ਅਜੇ ਪਤਾ ਨਹੀਂ ਉਹ ਨਿੱਕਿਆਂ ਦਾ ਅਜੇ ਪਤਾ ਨਹੀਂ ਪਰ ਵੱਡੇ ਜੰਗਵਲ ਕਲ ਛੱਡੇ ਅੱਖਾਂ ਮੂਰੇ ਪੌਣ ਸ਼ਹੀਦੀ ਜਦ ਚੈ ਕਰੇ ਉਸੇ ਹੀ ਪਲ ਛੱਡੇ ਤੈਨੋਂ ਤਾਂ ਚਰਚਾ ਹੋਵੇ ਅੱਜ ਵੀ ਤੈਨੋਂ ਤਾਂ ਚਰਚਾ ਹੋਵੇ ਅੱਜ ਵੀ ਉਹ ਗੜੀ ਸਾਹਮਣੇ ਲੱਗੇ ਅਖਾੜੇ ਦੀ ਸਾਡੇ ਨਿਤ ਖਿਆਲ ਚ ਰਹਿੰਦੀ ਹੈ ਉਹ ਇੱਕ ਰਾਤੋਂ ਮਾਛੀਵਾੜੀ ਦੀ ਸਾਡੇ ਨਿਤ ਜਹਨ ਵਿੱਚ ਰਹਿੰਦੀ ਹੈ ਇੱਕ ਰਾਤੋਂ ਮਾਛੀਵਾੜੀ ਦੀ ਜੰਗ ਜਿੱਤਣੀ ਹੈ ਹਰ ਹਾਲਾਂ ਵਿੱਚ ਉਹ ਜੰਗ ਜਿੱਤਣੀ ਹੈ ਹਰ ਹਾਲਾਂ ਵਿੱਚ ਪੰਜਾਬ ਦਾ ਹੁਕਮ ਬਜਾ ਚੱਲਿਆ ਲੱਖਾਂ ਦਾ ਢੇਰਾ ਤੋੜ ਦਿੱਤਾ ਜਿਹਨੂੰ ਫੜਨਾ ਸੀ ਉਹ ਆ ਚੱਲਿਆ ਜੇ ਉਹ ਫੜਨਾ ਸੀ ਉਹ ਆ ਚੱਲਿਆ ਸਦੀਆਂ ਤੱਕ ਕੰਨੀ ਗੂੰਜ ਪਉ ਉਹ ਸਦੀਆਂ ਤੱਕ ਕੰਨੀ ਗੂੰਜ ਪਉ ਉਹ ਤਾੜੀ ਨਹੀਂ ਵੱਜੇ ਤਾੜੇ ਦੀ ਸਾਡੇ ਨਿਤ ਖਿਆਲ ਚ ਰਹਿੰਦੀ ਹੈ ਇੱਕ ਰਾਤ ਉਹ ਮੱਛੀਵਾੜੇ ਦੀ ਸਾਡੇ ਨਿਤ ਜਿਹਨ ਵਿੱਚ ਰਹਿੰਦੀ ਹੈ ਉਹ ਇੱਕ ਰਾਤ ਉਹ ਮੱਛੀਵਾੜੇ ਦੀ ਕੰਡਿਆਂ ਦੀ ਸੇਜ ਵਿਛਾ ਸੁਣਦੇ ਉਹ ਕੰਡਿਆਂ ਦੀ ਸੇਜ ਵਿਛਾ ਸੁਣਦੇ ਨੇੜੇ ਜਿਹੇ ਹੁੰਦੀ ਆਹਟ ਨੂੰ ਜੰਗਲ ਨੇ ਡਰਾਉਣਾ ਕੀ ਸਾਨੂੰ ਕੋਈ ਕੀ ਸਮਝੇ ਮੁਸਕਰਾਹਟ ਨੂੰ ਹੁਣ ਕਿੰਨੀ ਕੁ ਨੁਕਸਾਨੀ ਹੋਈ ਝਾੜਾਂ ਨਾਲ ਚੋਲੇ ਪਾੜੇ ਦੀ ਸਾਡੇ ਨਿੱਤ ਜਹਨ ਵਿੱਚ ਰਹਿੰਦੀ ਹੈ ਇੱਕ ਰਾਤ ਉਹ ਮੱਛੀਵਾੜੇ ਦੀ ਸਾਡੇ ਨਿੱਤ ਖਿਆਲ ਚ ਰਹਿੰਦੀ ਹੈ ਇੱਕ ਰਾਤੋਂ ਮੱਛੀਵਾੜੇ ਦੀ ਜੇ ਸੂਬੇ ਮੂਰੇ ਝੁੱਕ ਜਾਂਦੇ ਜੇ ਸੂਬੇ ਮੂਰੇ ਝੁੱਕ ਜਾਂਦੇ ਬੱਚੇ ਜੇ ਗਲਤੀ ਮੰਨ ਲੈਂਦੇ ਕਿਨੇ ਪੁੱਛਣਾ ਸੀ ਇਕ ਵਾਰ ਸਾਨੂੰ ਕੌਣ ਮੇਲੇ ਲਾਉਣ ਸਰਹੰਦ ਜਾਂਦੇ ਅਸੀਂ ਪੈਰਾਂ ਦੇ ਵਿੱਚ ਡਿਗਣਾ ਨਹੀਂ ਉਸੇ ਪੈਰਾਂ ਦੇ ਵਿੱਚ ਡਿਗਣਾ ਨਹੀਂ ਸਤਵਾਸ ਨਾ ਰੱਖੀ ਹਾੜੇ ਦੀ ਸਾਡੇ ਨਿੱਤ ਖਿਆਲ ਚ ਰਹਿੰਦੀ ਹੈ ਇੱਕ ਰਾਤੋਂ ਮੱਛੀਵਾੜੇ ਦੀ ਸਾਡੇ ਨਿੱਤ ਜਿਹਨ ਵਿੱਚ ਰਹਿੰਦੀ ਹੈ ਉਹ ਇੱਕ ਰਾਤੋਂ ਮੱਛੀਵਾੜੇ ਦੀ ਇੱਕ ਰਾਤੋਂ ਮੱਛੀਵਾੜੇ ਦੀ